ਹਾਂਜੀ, ਸ਼੍ਰੀ ਦਮਦਮਾ ਸਾਹਿਬ ਹਾਰਸ ਕਮੇਟੀ ਵੱਲੋਂ ਸਾਡਾ ਚੌਥਾ ਘੋੜਿਆਂ ਦਾ ਮੇਲਾ ਚੱਲ ਰਿਹਾ ਚਾਰ ਤਰੀਕ ਤੋਂ ਦਸ ਤਰੀਕ ਤੱਕ, ਜਿਹਦੇ ਵਿੱਚ ਵੀ ਅੱਜ ਕਵਿਸ਼ਰੀ ਦਰਬਾਰ ਪਹਿਲਾ ਇਵੈਂਟ ਹੋਇਆ ਹੈਗਾ। ਦੂਜਾ ਕੱਲ ਤੋਂ ਮਤਲਬ ਘੋੜਿਆਂ ਦੇ ਸਾਡੇ ਇਵੈਂਟ ਚਾਲੂ ਹੈ। ਕੱਲ ਨੂੰ ਘੋੜਿਆਂ ਦੀ ਨੁਮਾਇਸ਼ ਹੋਊਗੀ ਸੱਤ ਤਰੀਕ ਨੂੰ ਸਵੇਰ ਦਸ ਵਜੇ ਤੋਂ ਲੈ ਕੇ ਸ਼ਾਮੀ ਪੰਜ ਵਜੇ ਤੱਕ, ਤੇ ਪਰਸੋਂ ਮਤਲਬ ਸ਼ਾਮ ਨੂੰ ਤਿੰਨ ਵਜੇ ਰੇਵੀਆਂ ਚਾਲਾਂ ਹੋਣਗੀਆਂ ਅੱਠ ਤਰੀਕ ਨੂੰ, ਨੌਂ ਤਰੀਕ ਨੂੰ ਛਪੱਟਾ ਦੌੜਾਂ ਹੋਣਗੀਆਂ, ਤੇ ਜਿਹੜੀਆਂ ਵੀ ਸ਼ਾਮ ਨੂੰ ਦੋ ਤਿੰਨ ਵਜੇ ਚਾਲੂ ਹੋਣਗੀਆਂ ਜੀ।
ਕਿਸ ਤਰ੍ਹਾਂ ਦੇ ਇਸ ਵਾਰ ਦੇਖਣ ਨੂੰ ਮਿਲੂਗਾ ਰੰਗ? ਕਿਹੜੇ ਕਿਹੜੇ ਘੋੜੇ ਪਹੁੰਚ ਰਹੇ ਆ, ਕਿੱਥੋਂ ਕਿੱਥੋਂ ਪਹੁੰਚ ਰਹੇ ਆ, ਕਿੰਨੀਆਂ ਸਟੋਰੀਆਂ ਇਸ ਵਾਰ ਲੱਗ ਗਈਆਂ ਬਾਬਾ ਜੀ?
ਸਟੋਰੀਆਂ ਜੀ ਪਿਛਲੇ ਵਾਰਾਂ ਨਾਲੋਂ ਮਤਲਬ ਇੱਕ ਵੱਡੀਆਂ ਜਿਹੜੀਆਂ ਸਟੋਰੀਆਂ ਹੁੰਦੀਆਂ, ਸੌ ਸਟੋਰੀ ਤਾਂ ਉਹ ਸਾਡੇ ਕੋਲੇ ਬੁੱਕ ਹੋਈ ਹੈ, ਬਾਕੀ ਚਾਲੀ ਪੰਜਾਹ ਛੋਟੇ ਮਤਲਬ ਜਿਹੜੇ ਹੁੰਦੇ ਏਪੀ ਟੈਂਟ ਵਗੈਰਾ, ਤੇ ਮਤਲਬ ਪਿਛਲੇ ਵਾਰ ਨਾਲੋਂ ਦੁੱਗਣਾ ਤਿੱਗਣਾ ਤੰਬੂ ਬੁੱਕ ਹੋਏ ਆ। ਤੇ ਐਂਟਰੀਆਂ ਜਿਹੜੀਆਂ ਸਾਡੇ ਕੋਲੇ ਹੋਈਆਂ ਵੀ ਪੰਜਾਬ ਦੇ ਔਰ ਇੰਡੀਆ ਦੇ ਨਾਮਵਰ ਘੋੜੇ ਆਉਣੇ ਆ, ਪੰਜਾਬ, ਹਰਿਆਣਾ, ਰਾਜਸਥਾਨ ਤੇ ਯੂਪੀ, ਚਾਰ ਕੁ ਸਟੇਟਾਂ ਮੇਨ ਹੈ, ਬਾਕੀ ਹੋਰ ਵੀ ਸਟੇਟਾਂ 'ਚੋਂ ਲਗਭਗ ਕੁੱਲ ਮਿਲਾ ਕੇ ਗੁਜਰਾਤ ਤੋਂ ਤਾਮਿਲਨਾਡੂ ਤੱਕ, ਮਹਾਰਾਸ਼ਟਰ ਤੱਕ ਇੱਥੇ ਵਪਾਰੀ ਮਤਲਬ ਨੁਮਾਇਸ਼ 'ਚ ਭਾਗ ਲੈਣ ਔਰ ਘੋੜਿਆਂ ਨੂੰ ਦੇਖਣ ਆ ਰਹੇ ਆ ਜੀ, ਤੇ ਜਿਹਦਾ ਕਿ ਬਹੁਤ ਸੋਹਣਾ ਮਤਲਬ ਰਿਸਪੌਂਸ ਇੱਥੇ ਸਾਨੂੰ ਘੋੜਿਆਂ ਦਾ ਮਿਲ ਰਿਹਾ।
ਘੋੜਿਆਂ ਤੋਂ ਬਗੈਰ ਹੋਰ ਵੀ ਦੇਖਣ ਨੂੰ ਮਿਲੂ?
ਹਾਂਜੀ, ਛੋਟੇ ਮਤਲਬ ਪੰਛੀਆਂ ਤੋਂ ਲੈ ਕੇ ਵੀ ਸਾਰੇ ਤਰ੍ਹਾਂ ਦੇ ਪੰਛੀ ਆ ਰਹੇ ਆ, ਤੇ ਨਾਲ ਮਤਲਬ ਕੁੱਤੇ ਤੇ ਮੱਝਾਂ ਗਾਵਾਂ ਤੋਂ ਲੈ ਕੇ ਘੋੜੇ, ਮਤਲਬ ਹਰ ਤਰ੍ਹਾਂ ਪ੍ਰਕਾਰ ਦਾ ਪਸ਼ੂ ਪੰਛੀ ਜਾਂ ਆਪਾਂ ਕਹਿ ਦਈਏ ਪਸ਼ੂ ਧਨ ਇੱਥੇ ਆ ਰਿਹਾ ਜੀ।
ਹਾਂਜੀ, ਕੀ ਨਾਮ ਤੁਹਾਡਾ?
ਗੁਰਦੀਪ ਸਿੰਘ ਜੀ।
ਗੁਰਦੀਪ, ਕੀ ਕਹਿਣਾ ਚਾਹੋਗੇ ਜੀ, ਮੇਲੇ ਦੀ ਸ਼ੁਰੂਆਤ ਹੋਈ ਹੈ?
ਇਹ ਜਿਹੜੀ ਦਮਦਮਾ ਸਾਹਿਬ ਹਾਰਸ ਕਮੇਟੀ ਹੈ ਜੀ, ਸਭ ਤੋਂ ਪਹਿਲਾਂ ਤਾਂ ਉਹਨਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਪਿਛਲੇ ਚਾਰ ਸਾਲਾਂ ਤੋਂ ਇੱਕ ਬਹੁਤ ਵੱਡਾ ਕਾਰਜ ਇਹਨਾਂ ਨੇ ਆਰੰਭਿਆ ਜੀ ਤੇ ਲੋਕਾਂ ਦੇ ਵਿੱਚ ਬਹੁਤ ਜ਼ਿਆਦਾ ਉਤਸ਼ਾਹ ਹੈ ਜੀ। ਤੇ ਜਿਵੇਂ ਆਪਾਂ ਦੀਵਾਲੀ ਦੀ, ਵਿਸਾਖੀ ਦੀ ਉਡੀਕ ਕਰਦੇ ਹਾਂ, ਅਸੀਂ ਵੀ ਜਿਹੜਾ ਇਸ ਮੇਲਾ ਹੈਗਾ ਪੂਰਾ ਗਿਆਰਾਂ ਮਹੀਨੇ ਦੀ ਵੇਟ ਕਰਦੇ ਆਂਗੇ ਤੇ ਵੀਹ ਦਿਨ ਪਹਿਲਾਂ ਤਾਂ ਤਿਆਰੀਆਂ ਚੱਲ ਪੈਂਦੀਆਂ ਹੈਗੀਆਂ। ਤੇ ਆਪਣੇ ਬਾਈ ਚਰਨਜੀਤ, ਬਾਈ ਚਹਿਲ ਵਰਗੇ ਬੜਾ ਇਹਨਾਂ ਦਾ ਸਹਿਯੋਗ ਹੈਗਾ। ਇੱਕ ਜਿਹੜੀ ਆਉਣ ਵਾਲੀ ਜਨਰੇਸ਼ਨ ਹੈ, ਉਹਨਾਂ ਨੂੰ ਚੰਗੇ ਪਾਸੇ ਲਾ ਰਹੇ ਹੈਗੇ।
ਕਿਸ ਤਰ੍ਹਾਂ ਦੀ ਰੌਣਕ ਦੇਖੀ ਅੱਜ ਆਏ ਹੋ?
ਬਹੁਤ ਜ਼ਿਆਦਾ ਰੌਣਕ ਹੈ ਜੀ। ਮੇਲੇ ਬੜੇ ਦੇਖੇ ਜੀ, ਪਰ ਜਿਹੜਾ ਇਹ ਵੱਖਰੀ ਤਰ੍ਹਾਂ ਦਾ ਮੇਲਾ ਹੈ ਜੀ, ਆਪਾਂ ਜੇ ਪੰਜਾਬੀ ਚ ਕਹੀਏ ਬੜਾ ਜੀ ਲੱਗਦਾ ਜੀ ਆ ਕੇ। ਹਾਂਜੀ, ਤੇ ਪਸ਼ੂ ਪੰਛੀ, ਕੋਈ ਕੁੱਕੜ ਹੈ ਕਿਸੇ ਕੋਲੇ, ਕਬੂਤਰ ਹੈ, ਵੀ ਜਿਹੜੀਆਂ ਨਸਲਾਂ ਆਪਾਂ ਕਦੇ ਦੇਖੀਆਂ ਹੀ ਨਹੀਂ ਗਾ, ਇਸ ਇੰਨੇ ਤਰ੍ਹਾਂ ਦੇ ਆਪਣੇ ਕੁੱਤੇ ਜੀ ਜਾਂ ਬੱਕਰੀਆਂ ਨੇ ਜਾਂ ਕਬੂਤਰ ਨੇ, ਵੱਖ-ਵੱਖ ਤਰ੍ਹਾਂ ਦੇ ਕੁੱਕੜ ਨੇ, ਤੇ ਲੋਕਾਂ ਨੂੰ ਦੇਖਣ ਦਾ ਮੌਕਾ ਮਿਲਦਾ ਹੈ ਜੀ। ਜੇ ਕਿਸੇ ਨੇ ਵਪਾਰ ਕਰਨਾ ਹੈ, ਉਹ ਵੀ ਮੌਕਾ ਮਿਲਦਾ ਜੀ।
Talwandi Sabo Sardulgarh road ਤੇ ਬਣੇ ਨਵੇਂ ਤਾਰਾ ਕਨਵੈਂਟ ਸਕੂਲ ਵਿੱਚ ਹੈ ਅਤੀ ਆਧੁਨਿਕ smart classrooms, experienced and dedicated well qualified teaching staff, I C S E pattern, high tech computer labs, special English speaking classes. Tara Convent School ਵਿੱਚ ਪ੍ਰੀ ਨਰਸਰੀ ਤੋਂ ਦਸਵੀਂ ਤੱਕ ਦੇ ਦਾਖਲੇ ਸ਼ੁਰੂ ਹਨ। ਆਪਣੇ ਬੱਚੇ ਦੇ ਸੁਨਹਿਰੀ ਭਵਿੱਖ ਲਈ ਅੱਜ ਹੀ ਸਕਰੀਨ ਤੇ ਦਿੱਤੇ ਫੋਨ ਨੰਬਰਾਂ ਤੇ ਸੰਪਰਕ ਕਰੋ।